ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਬੇਸਨ ਦੀ ਬਰਫੀ। ਇਹਦੇ ਲਈ ਪਾਵਾਂਗੇ ਪੌਣਾ ਕੱਪ ਦੇਸੀ ਘਿਓ ਤੇ 1 ਕੱਪ ਬੇਸਨ। ਸਾਰਾ ਜਿਹੜਾ ਨਾਪ ਹੈ ਅਸੀਂ 1 ਕੱਪ ਨਾਲ ਹੀ ਲੈ ਲੈਣਾ ਹੈ। ਤੁਸੀਂ 1 ਕੱਪ ਨੂੰ ਜਿਹੜਾ ਨਾਪ ਕੇ ਸਾਰਾ ਮੇਜ਼ਰ ਉਹਦੇ ਨਾਲ ਕਰ ਸਕਦੇ ਹੋ, ਕੌਲੀ ਜਾਂ ਕੱਪ ਦਾ ਨਾਪ ਲੈ ਸਕਦੇ ਹੋ। 2 ਸੈਕਿੰਡ ਲਈ ਅਸੀਂ ਪਹਿਲਾਂ ਬੇਸਨ ਨੂੰ ਭੁੰਨ ਲਾਂਗੇ ਬਿਲਕੁਲ ਸਲੋ ਗੈਸ ਤੇ। ਜਦੋਂ ਥੋੜ੍ਹਾ ਜਿਹਾ ਬੇਸਨ ਭੁੰਨ ਜਾਵੇ, ਇਹਦੇ ਵਿੱਚ ਪਾਵਾਂਗੇ 2 ਚਮਚ ਮੈਦਾ। ਮੈਦੇ ਨੂੰ ਵੀ ਬੇਸਨ ਦੇ ਨਾਲ ਹੀ ਭੁੰਨ ਲਾਂਗੇ 5 ਤੋਂ 6 ਮਿੰਟ ਲਈ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਗੈਸ ਤੇ ਭੁੰਨ ਲੈਣਾ, ਜਦੋਂ ਤੱਕ ਬੇਸਨ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਨਾ ਹੋ ਜਾਵੇ। ਇਹਦਾ ਕਲਰ ਬਿਲਕੁਲ ਚੇਂਜ ਨਹੀਂ ਕਰਨਾ ਅਸੀਂ। ਜਦੋਂ ਬੇਸਨ ਘਿਓ ਛੱਡਣਾ ਸ਼ੁਰੂ ਕਰ ਦੇਵੇ, ਇਹਦਾ ਮਤਲਬ ਹੈ ਸਾਡਾ ਬੇਸਨ ਬਿਲਕੁਲ ਭੁੰਨ ਕੇ ਤਿਆਰ ਹੈ। ਹੁਣ ਇਹਦੇ ਲਈ ਚਾਸ਼ਨੀ ਬਣਾਵਾਂਗੇ। 1 ਕੱਪ ਅਸੀਂ ਚੀਨੀ, ਅੱਧਾ ਕੱਪ ਪਾਣੀ ਦਾ ਪਾ ਕੇ ਚਾਸ਼ਨੀ ਬਣਾ ਲਵਾਂਗੇ ਤੇ ਇੱਕ ਟਰੇ ਜਾਂ ਪਲੇਟ ਨੂੰ ਤੁਸੀਂ ਗਰੀਸ ਕਰਕੇ ਰੱਖ ਲੈਣਾ ਹੈ। ਚਾਸ਼ਨੀ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਤੇ ਫੂਡ ਕਲਰ। ਜਦੋਂ ਇੱਕ ਤਾਰ ਬਣਨ ਵਾਲੀ ਹੋਵੇ, ਉਦੋਂ ਤੱਕ ਅਸੀਂ ਚਾਸ਼ਨੀ ਨੂੰ ਪਕਾ ਲੈਣਾ, ਕੋਈ ਤਾਰ ਨਹੀਂ ਬਣਾਉਣੀ ਹੈਗੀ। ਹੁਣ ਚਾਸ਼ਨੀ ਨੂੰ ਅਸੀਂ ਭੁੰਨੇ ਹੋਏ ਬੇਸਨ ਵਿੱਚ ਐਡ ਕਰ ਦਾਂਗੇ। ਗੈਸ ਨਹੀਂ ਚਲਾਣੀ, ਗੈਸ ਆਫ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਬੇਸਨ ਵੀ ਗਰਮ ਹੁੰਦਾ ਤੇ ਚਾਸ਼ਨੀ ਵੀ ਗਰਮ ਹੁੰਦੀ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਦੇ ਕਰਦੇ ਅਸੀਂ ਠੰਡਾ ਕਰ ਲਾਂਗੇ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਵੇ, ਦੇਖੋ ਇਸ ਤਰੀਕੇ ਨਾਲ ਰੋਲ ਬਣਨਾ ਸ਼ੁਰੂ ਹੋ ਜਾਵੇ, ਤਾਂ ਇਹਦਾ ਮਤਲਬ ਸਾਡਾ ਬਰਫੀ ਬਣਾਉਣ ਲਈ ਜਿਹੜਾ ਬੈਟਰ ਹੈ ਬਿਲਕੁਲ ਤਿਆਰ ਹੈ। ਹੁਣ ਇਹਨੂੰ ਅਸੀਂ ਟਰੇ ਵਿੱਚ ਸ਼ਿਫਟ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਫੈਲਾ ਲਵਾਂਗੇ। ਇਹਦੇ ਉੱਪਰ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ। 3-4 ਘੰਟੇ ਲਈ ਇੱਦਾਂ ਪਏ ਰਹਿਣ ਦੇਵਾਂਗੇ। 3-4 ਘੰਟੇ ਤੋਂ ਬਾਅਦ ਤੁਹਾਡੀ ਬਰਫੀ ਬਿਲਕੁਲ ਜੰਮ ਕੇ ਤਿਆਰ ਹੋ ਜਾਂਦੀ ਹੈ। ਹੁਣ ਇਹਨਾਂ ਨੂੰ ਆਪਣੇ ਮਨਪਸੰਦ ਸ਼ੇਪ ਦੀ ਕਟਿੰਗ ਕਰ ਲਾਂਗੇ। ਸਾਡੀ ਬਰਫੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ।